ਉੱਠ ਭੁੱਖੇ ਨੰਗਿਆ ਉੱਠ, ਓ ਭਗਵੰਤ ਮਾਨ ਭੁੱਖੇ ਨੰਗਿਆ ਉੱਠ, ਉੱਠ ਭਗਵੰਤ ਮਾਨ ਭੁੱਖੇ ਨੰਗਿਆ ਉੱਠ। ਪਵਾ ਕਿਸੇ ਤੇ ਪਰਚੇ, ਮਾਰ ਕਿਸੇ ਤੇ ਗੋਲੀ, ਉੱਠ ਭਗਵੰਤ ਮਾਨ ਉੱਠ। ਲੋ ਪੰਜਾਬ ਦੇ ਲੋਕੋ, ਜਿਹੜੀ ਇਹ ਸਰਕਾਰ ਤੁਸੀਂ ਟਾਈਮ ਕੱਢ ਕੇ, ਇੱਕ ਦਿਨ ਦਾ ਪੂਰਾ ਟਾਈਮ ਕੱਢਿਆ, ਬਾਦਲਾਂ ਨੂੰ ਹਰਾਇਆ, ਕਾਂਗਰਸੀਆਂ ਨੂੰ ਹਰਾਇਆ, ਟਾਈਮ ਕੱਢਿਆ, ਕੰਮ ਛੱਡਿਆ, ਤੁਹਾਡੇ ਬੱਚਿਆਂ ਦੇ ਸਕੂਲੋਂ ਛੁੱਟੀ ਹੋਈ ਤੇ ਤੁਸੀਂ ਵੋਟ ਪਾਈ ਤੇ ਤੁਸੀਂ ਆਮ ਆਦਮੀ ਪਾਰਟੀ ਜਿਤਾਈ। ਤੁਸੀਂ ਜਿਤਾਈ, ਲੋਕ ਪਤਾ ਕੀ ਆਂਹਦੇ ਸੀ? ਛੱਡੋ ਪਹਿਲਾਂ ਕੀ ਆਂਹਦੇ ਸੀ, ਉਦੋਂ ਪਹਿਲਾਂ ਗੱਲ ਸੁਣੋ। ਮੈਂ ਹੁਣੇ ਇੱਕ ਖਬਰ ਵੇਖ ਕੇ ਹਟਿਆ, ਉਹ ਲੋਕ ਆਵਾਜ਼ ਚੈਨਲ ਤੋਂ ਖਬਰ ਆ ਤੇ ਉਹਦੇ ਵਿੱਚ ਦੱਸ ਰਿਹਾ ਲੋਕ ਆਵਾਜ਼ ਦਾ ਪੱਤਰਕਾਰ ਕਿ ਜਿਹੜੀ ਆਮ ਆਦਮੀ ਪਾਰਟੀ ਆ, ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਇਹ 40 ਕਰੋੜ ਦੀਆਂ ਗੱਡੀਆਂ ਖਰੀਦ ਰਹੀ ਆ। ਕਿੰਨੇ ਦੀਆਂ? 40 ਕਰੋੜ ਰੁਪਏ ਦੀਆਂ 14 ਲੈਂਡ ਕਰੂਜ਼ਰਾਂ ਗੱਡੀਆਂ ਖਰੀਦ ਰਹੀ ਆ ਔਰ ਉਹਨੂੰ ਬੁਲਟ ਪ੍ਰੂਫ ਕਰਾਊਗੀ। ਹੁਣ ਉਹ ਇਹ ਵੀ ਦੱਸ ਰਹੇ ਸੀ ਕਿ ਜਿਹਦੇ ਵਿੱਚੋਂ ਕੇਜਰੀਵਾਲ ਵੀ ਉਹ ਗੱਡੀਆਂ ਵਰਤਣਗੇ, ਸੰਦੀਪ ਪਾਠਕ ਵੀ ਵਰਤਣਗੇ, ਰਾਘਵ ਚੱਢਾ ਵੀ ਵਰਤੂਗਾ। ਤੇ ਅੱਗੇ ਇਹਨੇ ਕੀ ਕੀਤਾ, ਸਾਨੂੰ ਚੰਗੀ ਤਰ੍ਹਾਂ ਪਤਾ। ਪੰਜਾਬ ਦੇ ਸਿਰ ਤੇ ਦੇਹ ਤੇਰੇ ਦੀ, ਦੇਹ ਤੇਰੇ ਦੀ ਕਰਜ਼ਾ ਚੱਕ ਕੇ ਰਾਜ ਉਹਨਾਂ ਨੂੰ ਕਰਾਇਆ। ਹੁਣ ਫਿਰ ਪੰਜਾਬ 'ਚ ਹੀ ਆ ਜਾਓ। ਪੰਜਾਬ ਦੇ ਲੋਕੋ, ਤੁਸੀਂ ਗੱਲਾਂ ਕਰਦੇ ਸੀ ਵੀ ਜਿਸ ਦਿਨ ਇਹ ਭਗਵੰਤ ਮਾਨ ਮੁੱਖ ਮੰਤਰੀ ਬਣ ਗਿਆ, ਸੁਣੀ ਚੱਲੋ, ਤੁਸੀਂ ਕਹਿੰਦੇ ਸੀ ਕਿ ਜਿਸ ਦਿਨ ਇਹ ਭਗਵੰਤ ਮਾਨ ਮੁੱਖ ਮੰਤਰੀ ਬਣ ਗਿਆ, ਘਰ ਘਰ ਦੇ ਵਿੱਚ ਨੌਕਰੀ ਹੋਊਗੀ ਔਰ ਅਧਿਆਪਕ ਪੂਰੇ ਹੋਣਗੇ, ਸਰਕਾਰੀ ਸਕੂਲ ਚੰਗੇ ਹੋਣਗੇ, ਹਸਪੀਟਲ ਚੰਗੇ ਹੋਣਗੇ, ਹੋਰ ਐਰਾ ਵਗੈਰਾ ਤੁਸੀਂ ਇਹ ਗੱਲਾਂ ਕਰਦੇ ਸੀਗੇ। ਤੇ ਮੈਂ 2020 ਦਾ ਕਹਿਣ ਲੱਗਿਆ ਸੀ ਕਿ ਸਰਕਾਰ ਤੁਹਾਡੇ ਵਾਸਤੇ ਕੋਈ ਚੰਗੀ ਨਹੀਂ ਹੋ ਸਕਦੀ, ਜਿੰਨਾ ਚਿਰ ਲੋਕ ਚੰਗੇ ਨਹੀਂ ਹੁੰਦੇ, ਜਿੰਨਾ ਚਿਰ ਫ੍ਰੀ ਦੀਆਂ ਸਹੂਲਤਾਂ ਤੋਂ ਪਾਸੇ ਨਹੀਂ ਹੁੰਦੇ। ਹੁਣ ਗੱਲ ਸੁਣੋ ਭਗਵੰਤ ਮਾਨ ਜੀ, 40 ਕਰੋੜ ਦੀਆਂ ਤੁਸੀਂ ਲੈਂਡ ਕਰੂਜ਼ਰਾਂ ਖਰੀਦਣੀਆਂ। ਤੁਸੀਂ ਪਹਿਲਾਂ ਲੈਂਡ ਕਰੂਜ਼ਰਾਂ 'ਚ ਘੁੰਮਦੇ ਸੀ? ਦੱਸਿਆ ਜੇ ਮਾੜਾ ਜਿਹਾ, ਹੈਂ? ਬੋਲੋ। ਪੰਜਾਬ ਦੇ ਲੋਕਾਂ ਨੇ ਤੁਹਾਡੇ ਨਾਲ ਫੋਰਸਾਂ ਲਾਈਆਂ ਤੇ ਜਦੋਂ 2027 ਦੇ ਵਿੱਚ ਤੁਹਾਨੂੰ ਲੋਕਾਂ ਨੇ ਕੁਰਸੀ ਤੋਂ 100 ਫੁੱਟ ਚਲਾ ਕੇ ਮਾਰਨਾ, ਉਸ ਟਾਈਮ ਲੈਂਡ ਕਰੂਜ਼ਰਾਂ ਨਹੀਂ ਘੁੰਮਣੀਆਂ। ਚਲੋ ਹੁਣ ਗੱਲਾਂ ਇਹ ਸੁਣੋ ਮਾਨ ਸਾਹਿਬ, ਅਸੀਂ ਮੰਨਦੇ ਆ ਕਿ ਤੁਸੀਂ ਉਹਨਾਂ ਵੀ ਗੱਡੀਆਂ ਨੂੰ ਕਹਿੰਦੇ ਬੁਲਟ ਪ੍ਰੂਫ ਵੀ ਕਰਾਉਣਾ, ਤਾਂ ਜਾ ਕੇ ਕਿਤੇ 40 ਕਰੋੜ ਰੁਪਈਆ ਖਰਚਾ ਆਉਣਾ, 14 ਲੈਂਡ ਕਰੂਜ਼ਰਾਂ।
ਕਹਿੰਦੇ 2-2.5 ਕਰੋੜ ਦੀ ਗੱਡੀ ਹੁੰਦੀ ਆ। ਸਹੁੰ ਰੱਬ ਦੀ, ਸਾਡੇ ਦਾਦੇ ਪੜਦਾਦਿਆਂ ਨੇ 2.5 ਕਰੋੜ ਦੀ ਤਾਂ ਦੂਰ ਦੀ ਗੱਲ ਆ, ਸਹੀ ਮਾਇਨੇ 2.5-3 ਲੱਖ ਰੁਪਈਆ ਇਕੱਠਾ ਨਹੀਂ ਵੇਖਿਆ। ਬੜੇ ਲੋਕ ਆ, ਕੱਲੇ ਅਸੀਂ ਨਹੀਂ, ਜਿਹੜੇ ਲੋਕਾਂ ਨੇ 2.5-3 ਲੱਖ ਇਕੱਠਾ ਵੇਖਿਆ ਹੋਊਗਾ, ਉਹ ਮਜ਼ਾਕ ਨਾ ਉਡਾਓ ਜੇ, ਉਹਨਾਂ ਗਰੀਬਾਂ ਵੱਲ ਝਾਕੋ ਜੇ ਜਿਨ੍ਹਾਂ ਨੇ 2.5-3 ਲੱਖ ਰੁਪਈਆ ਕਦੇ ਇਕੱਠਾ ਵੇਖਿਆ ਹੀ ਨਹੀਂਗਾ। ਇਹੋ ਜਿਹੀ ਮਾੜੀਆਂ ਸਰਕਾਰਾਂ ਆਈਆਂ, ਇਹੋ ਜਿਹੇ ਬਿਜ਼ਨਸਮੈਨਾਂ ਦੀਆਂ ਨੀਤੀਆਂ ਚੱਲੀਆਂ, ਇਹੋ ਜਿਹੀਆਂ ਏਜੰਸੀਆਂ ਦੀਆਂ ਜਿਹੜੀਆਂ ਕਹਿ ਲਓ ਏਜੰਸੀਆਂ ਨੇ ਪਲਾਨ ਬਣਾਏ, ਇਹੋ ਜਿਹੀਆਂ ਸਿਆਸਤਾਂ ਚੱਲੀਆਂ ਕਿ ਦੇਸ਼ ਦੇ ਲੋਕਾਂ ਨੇ, ਗਰੀਬ ਲੋਕਾਂ ਨੇ 2.5 ਲੱਖ ਰੁਪਈਆ ਇਕੱਠਾ ਨਹੀਂ ਵੇਖਿਆ ਔਰ ਇਹ 2.5-2.5, 3-3 ਕਰੋੜ ਦੀਆਂ ਗੱਡੀਆਂ ਲੈਣਗੇ। ਮੰਤਰੀ ਨੂੰ ਜ਼ਰੂਰਤ ਆ 2.5-3 ਕਰੋੜ ਜਿਹੜਾ ਕਹਿ ਲਓ ਗੱਡੀਆਂ ਦੀ ਜ਼ਰੂਰਤ ਆ। ਕਹਿੰਦੇ 8-9 ਸਾਲ ਹੋ ਗਏ ਆ ਗੱਡੀ ਵਰਤਦਿਆਂ ਨੂੰ। 2016 ਦੇ ਵਿੱਚ ਇਹ ਗੱਡੀਆਂ ਲਈਆਂ ਗਈਆਂ ਸੀ ਤੇ ਉਸ ਤੋਂ ਬਾਅਦ ਉਹ ਗੱਡੀਆਂ 9 ਸਾਲ ਚੱਲ ਗਈਆਂ, 8 ਸਾਲ ਗੱਡੀਆਂ ਨੇ ਚੱਲਣਾ ਹੁੰਦਾ। ਤੇ ਮੈਂ ਇੱਕ ਬੇਨਤੀ ਕਰਦਾ, ਫੋਰਚੂਨਰ ਗੱਡੀ ਲੈ ਲਓ, ਚਾਰੇ ਡਿਸਕ ਬ੍ਰੇਕਾਂ ਹੁੰਦੀਆਂ ਫੋਰਚੂਨਰ। ਮੈਂ ਮਾਫੀ ਚਾਹੁੰਦਾ, ਮੈਂ ਕੋਈ ਇੱਥੇ ਮਸ਼ਹੂਰੀ ਨਹੀਂ ਕਰ ਰਿਹਾ ਉਹਨਾਂ ਦੀ, ਟੋਇਟਾ ਵਾਲਿਆਂ ਦੀ। ਉਹ ਗੱਡੀਆਂ ਦੇ ਚਾਰੇ ਡਿਸਕ ਬ੍ਰੇਕਾਂ ਹੁੰਦੀਆਂ, ਰੇਸ ਓਨੀ ਹੁੰਦੀ ਆ, ਤੁਹਾਡੇ ਨਾਲ ਪਾਇਲਟ ਗੱਡੀਆਂ ਹੋਇਆ ਕਰਨਗੀਆਂ। ਜਦੋਂ ਅਸੀਂ ਪਹਿਲਾਂ ਹੀ ਮੰਗਣ ਖਾਣ ਵਾਲੇ ਹੋ ਚੁੱਕੇ ਆਂ, ਸਾਡੇ ਬੱਚਿਆਂ ਦੇ ਸਿਰ ਤੇ ਵਾਲ ਨਹੀਂ ਹੋਣੇ ਜਦੋਂ ਉਹ ਦੁਨੀਆ ਤੇ ਜਨਮ ਲੈਣਗੇ, ਚਾਹੇ ਉਹ ਮੰਜੇ ਤੇ ਜਨਮ ਲੈਣ, ਚਾਹੇ ਉਹ ਹਸਪੀਟਲ ਦੇ ਬੈੱਡ ਤੇ ਜਨਮ ਲੈਣ, ਚਾਹੇ ਉਹ ਧਰਤੀ ਤੇ ਜਨਮ ਲੈਣ ਸਰਕਾਰੀ ਹਸਪੀਟਲਾਂ ਦੇ ਵਿੱਚ, ਉਹਨਾਂ ਦੇ ਸਿਰ ਤੇ ਵਾਲ ਨਹੀਂ ਹੋਣੇ, ਪਰ ਉਹਨਾਂ ਦੇ ਸਿਰ ਤੇ ਕਰਜ਼ਾ ਹੋਊਗਾ। ਤੇ ਉਹ ਕਰਜ਼ਾ ਲਾਹੁੰਗੇ ਕਿਵੇਂ? ਭਗਵੰਤ ਮਾਨ ਨੇ ਤਾਂ ਮੁੱਛਾਂ ਤੇ ਮਾਰਨਾ ਹੱਥ ਤੇ 2027 ਤੋਂ ਪਾਸੇ ਭੱਜ ਜਾਣਾ ਮਾਰ ਕੇ ਥਾਪੀ। ਲੋਕਾਂ ਨੇ ਮਾਰਨਾ 300 ਫੁੱਟ ਚਲਾ ਕੇ। ਤੁਹਾਡੇ 92-95 ਐਮਐਲਏ ਦੀ ਪੈਨਸ਼ਨ ਸਾਨੂੰ ਦੇਣੀ ਪੈਣੀ ਆ। ਸਾਡੀ ਤਾਂ ਢੂਈ ਤੇ ਓਨਾ ਬੋਰੀ ਦਾ ਭਾਰ ਨਹੀਂ ਹੋਣਾ ਜਿੰਨਾ ਤੁਹਾਡੀਆਂ ਪੈਨਸ਼ਨਾਂ ਦਾ ਹੋ ਜਾਣਾ। ਤਾਂ ਫੇਰ ਤੁਸੀਂ ਲਾਹੁੰਗੇ ਕਿਵੇਂ? ਕਿਵੇਂ ਲਾਹੁੰਗੇ ਓ? ਤੁਸੀਂ ਲਾਹੁਣ ਵਾਸਤੇ ਨਹੀਂ ਆਏ, ਤੁਸੀਂ ਕਰਜ਼ਾ ਚੜ੍ਹਾਉਣ ਵਾਸਤੇ ਆਏ ਆ। ਕਮੇਡੀਦਾਰਾਂ ਨੇ ਸਾਨੂੰ ਲੁੱਟ ਲਿਆ, ਕਮੇਡੀਦਾਰਾਂ ਨੇ ਕਮੇਡੀ ਕਰਕੇ ਸਾਨੂੰ ਕੁੱਟ ਲਿਆ, ਕਲਾਕਾਰਾਂ ਨੇ ਕਲਾਕਾਰੀ ਕੀਤੀ, ਸਾਨੂੰ ਪਸਮਾ ਲਿਆ। ਪੰਜਾਬ ਦੇ ਲੋਕਾਂ ਨੂੰ ਜਿਵੇਂ ਗਾਂ ਨੂੰ ਜੂੜ ਪਾ ਕੇ ਲੱਤਾਂ ਨੂੰ ਉਹਨੂੰ ਦੁੱਧ ਚੋਇਆ ਜਾਂਦਾ, ਉਸੇ ਤਰ੍ਹਾਂ ਸਾਨੂੰ ਨਿਚੋੜ ਕੇ ਰੱਖ ਦਿੱਤਾ, ਜਿਵੇਂ ਨਿੰਬੂ ਨਿਚੋੜਿਆ ਜਾਂਦਾ। ਤੇ ਅੱਜ ਸਾਡੇ ਸਿਰ ਤੇ ਕਰਜ਼ਾ ਚੜ੍ਹਾਇਆ ਜਾ ਰਿਹਾ। ਪਸ਼ੂ ਨੂੰ ਵੀ ਪੱਠੇ ਪਾਏ ਜਾਂਦੇ ਆ ਦੁੱਧ ਪੀਣ ਵਾਸਤੇ, ਪਰ ਸਾਨੂੰ ਤੁਸੀਂ ਪਾਣੀ ਦੀ ਬਾਲਟੀ ਨਹੀਂ ਪਿਆਈ। ਇਹ ਪੰਜਾਬ ਦੇ ਲੋਕਾਂ ਤੇ ਤੁਹਾਨੂੰ ਰਤਾ ਤਰਸ ਨਾ ਆਈ। ਭਗਵੰਤ ਮਾਨ ਜੀ, ਤੁਹਾਨੂੰ ਬੇਨਤੀ ਆ, 40-40 ਕਰੋੜ ਦੀਆਂ ਗੱਡੀਆਂ ਨਾ ਲਓ। ਫੋਰਚੂਨਰ ਦੀਆਂ ਚਾਰ ਡਿਸਕ ਬ੍ਰੇਕਾਂ ਹੋਣਗੀਆਂ, ਰੇਸ ਉਹੀ ਉਹਦੀ 200, 220 ਰੇਸ ਹੋਊਗੀ ਤੇ ਗੱਡੀ ਤੁਹਾਡੀ 120 ਤੇ ਚੱਲੂ, 140 ਤੇ ਚੱਲੂ। ਲੈਂਡ ਕਰੂਜ਼ਰ ਤਾਂ ਉਹ ਲੋਕ ਲੈਂਦੇ ਆ ਜਿਹੜੇ ਬੜੇ ਲੋਕ ਅਮੀਰ ਹੁੰਦੇ ਆ, ਜਿਨ੍ਹਾਂ ਕੋਲ ਬਹੁਤ ਸਾਰਾ ਪੈਸਾ ਹੁੰਦਾ। ਪਰ ਤੁਹਾਡੇ ਕੋਲ ਤਾਂ ਪੈਸਾ ਹੀ ਹੈ ਨਹੀਂ। ਉਹ ਗੱਡੀਆਂ ਅਸੀਂ ਲੈ ਕੇ ਦੇਵਾਂਗੇ, ਉਹ ਗੱਡੀਆਂ ਸਾਡੇ ਪੱਲਿਓਂ ਆਉਣੀਆਂ, ਉਹ ਗੱਡੀਆਂ ਦਾ ਪੈਸਾ ਅਸੀਂ ਭਰਨਾ, ਨਾ ਕਿ ਕਿਸੇ ਮਾਸਟਰ ਦੇ ਪੁੱਤ ਨੇ ਭਰਨਾ, ਨਾ ਜਿਹੜੇ ਅਸੀਂ ਐਮਐਲਏ ਬਣਾਏ ਆ ਤੇ ਅੱਜ ਉਹ ਖਾੜੇ ਲਾਉਂਦੇ ਫਿਰਦੇ ਆ, ਅਖੇ ਮੈਂ ਝਾੜੂ ਉੱਤੇ ਮਰ ਮਿਟੀ, ਕੇਜਰੀਵਾਲ ਦਾ ਮੁਖੜਾ ਵੇਂਹਦੇ ਆ ਸਾਰ। ਉਹ ਕਲਾਕਾਰ ਇੱਕ ਪਾਸੇ ਖਾੜੇ ਲਾਉਂਦੇ ਫਿਰਦੇ ਆ, ਲੋਕਾਂ ਤੋਂ ਐਮਐਲਏ ਦੀ ਲੱਖ 1.5 ਲੱਖ ਰੁਪਈਆ ਤਨਖਾਹ ਲੈਂਦੇ ਫਿਰਦੇ ਆ, ਗੱਡੀਆਂ ਦਾ ਤੇਲ ਫੂਕਦੇ ਫਿਰਦੇ ਆ, ਗਨਮੈਨ ਲਈ ਫਿਰਦੇ ਆ। ਕਿ ਉਹਨੇ ਕਲਾਕਾਰ, ਜਿਹੜੇ ਦੂਜੇ ਕਲਾਕਾਰ ਆ, ਬਾਊਂਸਰ ਰੱਖਦੇ ਆ ਆਪਦੇ ਨਾਲ ਪ੍ਰਾਈਵੇਟ, ਇਹਨੂੰ ਸਰਕਾਰੀ ਗਨਮੈਨ ਮਿਲ ਗਏ, ਚਲੋ ਉਹਨੂੰ ਫਾਇਦਾ ਹੋ ਗਿਆ। ਅੱਛਾ, ਦੂਜੀ ਗੱਲ, ਕੇਜਰੀਵਾਲ ਨੇ ਪੰਜਾਬ ਦੇ ਲੋਕਾਂ ਵਾਸਤੇ ਕੀ ਕੀਤਾ? ਕੀ ਉਹਨੇ ਭੁੱਖਾ ਮਰਿਆ? ਕੀ ਪੰਜਾਬ ਦੇ ਲੋਕਾਂ ਵਾਸਤੇ ਉਹਨੇ ਕੁਛ ਇੱਕ ਕੰਮ ਵੀ ਕੀਤਾ, ਸਵਾਏ ਪੰਜਾਬ ਦੇ ਲੋਕਾਂ ਨੂੰ ਠੱਗਣ ਤੋਂ, ਸਵਾਏ ਪੰਜਾਬ ਦੇ ਲੋਕਾਂ ਨੂੰ ਝੂਠ ਦੇ ਵਿੱਚ ਠੱਗਣ ਦੇ ਵਿੱਚ? ਕੋਈ ਉਹਦਾ ਕੋਈ ਕੰਮ ਗਿਣਾਓ। ਦੂਜਾ, ਰਾਘਵ ਚੱਢਾ, ਜਿਹੜਾ ਪੰਜਾਬ ਦੇ ਵਿੱਚੋਂ ਤੁਸੀਂ ਉਹਨੂੰ ਰਾਜ ਸਭਾ ਮੈਂਬਰ ਬਣਾਇਆ। ਪੰਜਾਬ ਦੇ ਲੋਕ ਅੱਜ ਮਰ ਰਹੇ ਆ, ਪੰਜਾਬ ਦੇ ਲੋਕਾਂ ਦੇ ਪੱਲੇ ਕੱਖ ਨਹੀਂ। ਪੰਜਾਬ ਦੇ ਲੋਕ ਕਈ ਕੀ ਦੱਸਾਂ, ਪੰਜਾਬ ਦੇ ਲੋਕਾਂ ਨੂੰ ਮੇਰੇ ਨਾਲੋਂ ਜ਼ਿਆਦੇ ਪਤਾ। ਕਦੇ ਪੰਜਾਬ ਦੀ ਉਹਨਾਂ ਨੇ ਪੀ ਵੀ ਨਹੀਂ ਕਹੀ, PANJAB, PANJAB, Punjab. ਮਾਫੀ ਚਾਹੁੰਦਾ ਜੇ ਜਿਹੜੇ ਕਹਿ ਲਓ ਅੱਖਰ ਗਲਤ ਹੋਣ, ਪਰ ਮੈਂ ਯੂ ਨਹੀਂ PA ਲਾਉਂਗਾ, ਯੂ ਨਹੀਂ PA ਲਾਉਂਗਾ। ਕਦੇ ਉਹਨਾਂ ਨੇ ਪੀ ਸ਼ਬਦ ਨਹੀਂ ਕਿਹਾ, ਕਦੇ ਉਹਨੇ ਰਾਜ ਸਭਾ 'ਚ ਪੱਪਾ ਨਹੀਂ ਕਿਹਾ। ਤੇ ਉਹ ਸਾਡੇ 40 ਕਰੋੜ ਦੀਆਂ ਗੱਡੀਆਂ ਸਾਡੇ ਕੋਲੋਂ ਲੈ ਕੇ ਉਹ ਗੱਡੀਆਂ 'ਚ ਘੁੰਮੇ। ਕੀ ਗੱਲ, ਅਸੀਂ ਕੁਛ ਦੇਣਾ, ਸਾਡੇ ਵਾਸਤੇ ਕੁਛ ਕੀਤਾ? ਸੰਦੀਪ ਪਾਠਕ, ਅਸੀਂ ਨਹੀਂ ਜਾਣਦੇ ਕੌਣ ਆ ਕੌਣ ਨਹੀਂਗਾ। ਪੰਜਾਬ ਦੇ ਲੋਕ ਜਾਣਦੇ ਸੀ ਮੁੱਖ ਮੰਤਰੀ ਭਗਵੰਤ ਮਾਨ ਨੂੰ, ਪੰਜਾਬ ਦੇ ਲੋਕ ਜਾਣਦੇ ਸੀ ਕਮੇਡੀਅਨ ਨੂੰ, ਪੰਜਾਬ ਦੇ ਲੋਕ ਜਾਣਦੇ ਸੀ ਮਾਸਟਰ ਦੇ ਮੁੰਡੇ ਨੂੰ, ਪੰਜਾਬ ਦੇ ਲੋਕ ਜਾਣਦੇ ਸੀ ਸੰਗਰੂਰ ਵਾਲੇ ਐਮਪੀ ਨੂੰ। ਪਰ ਇਹ ਬੰਦਾ ਆਪ ਤਾਂ ਸਾਨੂੰ ਜਿਹੜਾ ਕੀ ਕਹਿੰਦੇ ਰੋਡਾ ਲੱਗਿਆ ਕਿ ਪਚਕਿਆਊ ਲੱਗਿਆ, ਆਪ ਤਾਂ ਲੱਗਿਆ ਲੱਗਿਆ ਸੀ, ਨਾਲ ਤਿੰਨ ਚਾਰ ਸਾਡੇ ਤੇ ਹੋਰ ਲਾ ਬੈਠਾ। ਮੈਂ ਤਾਂ ਪੱਤਰਕਾਰ ਦੀਆਂ ਖਬਰਾਂ ਸੁਣ ਰਿਹਾ ਸੀ, ਅਖੇ ਜੀ 40 ਕਰੋੜ ਦੀਆਂ ਗੱਡੀਆਂ ਲੈ ਰਹੇ ਆ।
ਗੱਡੀਆਂ ਦੀ ਜ਼ਰੂਰਤ ਬਿਲਕੁਲ ਹੋਊਗੀ, ਪਰ ਮੁੱਖ ਮੰਤਰੀ ਜੀ, ਅਖੇ ਚਾਦਰ ਵੇਖ ਕੇ ਮਿੱਤਰਾ ਪੈਰ ਪਸਾਈ ਦੇ। ਸਾਡੇ ਉੱਤੇ ਕਿਹੜਾ ਕਿਸੇ ਨੇ ਡਾਲਰ ਲਾਉਣੇ ਆ, ਸਾਡੇ ਤਾਂ ਬਾਪੂ ਦੇ ਧੇਲੇ ਹੀ ਕੰਮ ਆਉਣੇ ਆ। ਗੱਲ ਪਤਾ ਕੀ ਆ ਮਹਾਰਾਜ ਜੀ, ਇੱਥੋਂ ਲੁਧਿਆਣਾ, ਚੰਡੀਗੜ੍ਹ, ਪੰਜਾਬ ਦੇ 23 ਜ਼ਿਲ੍ਹੇ, ਸਵਿਫਟ ਡਿਜ਼ਾਇਰ 2009 ਮਾਡਲ, ਜਿਹੜੀ ਕਿ ਲਗਭਗ 2 ਲੱਖ ਚੱਲੀ ਹੋਈ ਆ ਤੇ 75,000 ਦੀ ਲਈ ਹੋਈ ਸੀ। ਅਸੀਂ ਉਸ ਗੱਡੀ ਤੇ ਜਾ ਕੇ ਉਹ ਧਰਨਿਆਂ ਤੇ ਜਾਂਦੇ ਆ, ਕਿਉਂਕਿ ਸਾਨੂੰ ਘਰ ਦੀਂਹਦਾ। ਹੁਣ ਉਹ ਖਰਾਬ ਸੀ ਤੇ ਕਿਸੇ ਸੱਜਣ ਦੀ ਕਰੋਲਾ ਮੰਗੀ ਆ ਵੀ ਭਾਈ ਕੋਈ ਸਾਨੂੰ ਮਹੀਨਾ 2 ਮਹੀਨੇ ਚਲਾਉਣ ਨੂੰ ਦੇ। ਸਵਿਫਟ ਡਿਜ਼ਾਇਰ ਗੱਡੀ 2009 ਮਾਡਲ, ਜਿਹੜੀ ਕਿੰਨੇ ਸਾਲ ਹੋ ਗਏ ਆਈ ਨੂੰ, ਤੇ ਅਸੀਂ ਉਹ ਚਲਾ ਰਹੇ ਹਾਂ, ਤੇ ਤੁਹਾਨੂੰ ਚਲਾਉਂਦਿਆਂ ਨੂੰ ਕੀ ਹੋ ਗਿਆ? ਤੁਹਾਨੂੰ ਲੈਂਡ ਕਰੂਜ਼ਰਾਂ ਹੀ ਕਿਉਂ ਚਾਹੀਦੀਆਂ? ਫੋਰਚੂਨਰ ਲੈ ਲਓ, ਚਾਰੇ ਡਿਸਕ ਬ੍ਰੇਕਾਂ, ਕੋਈ 40-50 ਲੱਖ ਦੀ ਹੋਰ ਗੱਡੀ ਲੈ ਲਓ। ਆਹ ਜਿਹੜੀ ਇੰਡੈਵਰ ਗੱਡੀ ਆ ਉਹ ਲੈ ਲਓ, ਜਿਹੜੀ ਅੱਜ ਕੱਲ੍ਹ ਆਉਂਦੀ ਆ, ਚਾਰੇ ਡਿਸਕ ਇਹਦੀਆਂ ਬ੍ਰੇਕਾਂ। ਮੇਨ ਮਕਸਦ ਕੀ ਹੁੰਦਾ? ਗੱਡੀ ਦੀ ਸੇਫਟੀ। ਚਲੋ ਅਸੀਂ ਲੋਕ ਤਾਂ ਮਰਨ ਵਾਸਤੇ ਹੀ ਆ, ਅਸੀਂ ਕੋਈ ਸਵਿਫਟ ਗੱਡੀ ਲੈ ਲਾਂਗੇ, ਉਹਦੇ ਦੋ ਡਿਸਕਾਂ ਹੁੰਦੀਆਂ, ਰੇਸ ਉਹਦੀ 220 ਦੀ, ਬ੍ਰੇਕ ਉਹਦੀ 80 ਤੇ ਨਹੀਂ ਲੱਗਦੀ। ਲੋਕ ਅਲਟੋ ਚਲਾਈ ਫਿਰਦੇ ਆ, ਦੋ ਡਿਸਕਾਂ। ਕੋਈ ਹੋਰ ਗੱਡੀ ਲੈ ਲਓ, ਤਗੜੀ ਗੱਡੀ ਲੈਣੀ, ਉੱਚੀ ਗੱਡੀ ਲੈਣੀ ਆ, ਕੋਈ ਹੋਰ ਗੱਡੀ ਲੈ ਲਓ। ਜ਼ਰੂਰੀ ਥੋੜ੍ਹਾ ਲੈਂਡ ਕਰੂਜ਼ਰ ਵਾਲਿਆਂ ਨੂੰ ਤਗੜਾ ਕਰਨਾ। ਜਿਹੜੀ ਅਸੀਂ ਸੁਣਿਆ, ਅਸੀਂ ਕਿਹੜਾ ਚਲਾਉਂਦੇ ਆ, ਜਿਹੜੀ ਟੋਇਟਾ ਵਾਲਿਆਂ ਦੀ ਇਹ ਆ ਲੈਂਡ ਕਰੂਜ਼ਰ। ਬਾਈ ਜੀ, ਸਾਡੇ ਇਸ ਟਾਈਮ ਸਾਨੂੰ ਸਾਡੇ ਭਾਈ ਸਾਹਿਬ ਵਾਲ ਵਾਲ ਪਰੋਏ ਪਏ ਆ। ਸਾਡੇ ਜਿੰਨੇ ਲੂੰ ਲੂੰ ਜਿਹਨੂੰ ਕਹਿੰਦੇ ਆ, ਸਾਡੇ ਪਿੰਡੇ ਤੇ ਵਾਲ ਆ, ਉਹ ਕਰਜ਼ੇ ਦੇ ਨਾਲ ਜਮਾਂ ਜੱਟੇ ਪਏ ਆ। ਸਾਡੀ ਤੇਰੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਤੂੰ ਸਾਡਾ ਸਵਾਰਦਾ ਤਾਂ ਕੁਛ ਹੈ ਨਹੀਂਗਾ, ਪਰ ਬੇਨਤੀ ਆ ਸਾਡਾ ਵਿਗਾੜ ਨਾ। ਗੱਡੀਆਂ ਲੈ, ਜਿੱਥੇ 40 ਕਰੋੜ ਦੀਆਂ ਲੈਣਾ ਭਰਾਵਾ, 4 ਕਰੋੜ ਦੀਆਂ ਲੈ ਲਾ। ਫਿਰ ਸਾਥੋਂ ਜਿੱਥੇ 14 ਲੈਣਾ ਭਲਾ 28 ਲੈ ਲਾ, ਕਿਉਂਕਿ ਉਹ ਕਿਸੇ ਮਾਸਟਰ ਦੀ ਪੈਨਸ਼ਨ ਨਾਲ ਨਹੀਂ ਆਉਣੇ, ਕਿਉਂਕਿ ਉਹ ਕਿਸੇ ਮੁੱਖ ਮੰਤਰੀ ਦੀ ਤਨਖਾਹ ਨਾਲ ਨਹੀਂ ਆਉਣੇ, ਉਹ ਕਿਸੇ ਬਿਜ਼ਨਸਮੈਨ ਨੇ ਗਿਫਟ ਨਹੀਂ ਕਰਨੀਆਂ, ਕਿਸੇ ਸੱਟੇ ਵਾਲੇ ਨੇ ਗਿਫਟ ਨਹੀਂ ਕਰਨੀਆਂ। ਉਹ ਪੰਜਾਬ ਦੇ ਲੋਕਾਂ ਨੇ ਆਪਦੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਰੋਟੀ ਕੱਢ ਕੇ ਔਰ ਜਿਹੜੇ ਢਿੱਡ 'ਚ ਪਏ ਬੱਚੇ ਆ, ਜਿਨ੍ਹਾਂ ਦਾ ਯਾਦ ਰੱਖੋ, ਜਿਨ੍ਹਾਂ ਨੇ ਤੇ ਮੈਂ ਕਹਿੰਦਾ ਇੱਥੇ ਮੁਰਦੇ ਵੀ ਟੈਕਸ ਭਰਦੇ ਆ, ਉਹਨਾਂ ਮੁਰਦਿਆਂ ਦੇ ਪੈਸਿਆਂ ਦੀ ਗੱਡੀਆਂ ਆਉਣੀਆਂ। ਜਦੋਂ ਬੰਦਾ ਗੁਜ਼ਰਦਾ, ਉਹਦਾ ਕਫਨ ਤੇ ਵੀ ਟੈਕਸ ਲੱਗਦਾ, ਉਹਦੀ ਅਰਥੀ ਤੇ ਟੈਕਸ ਲੱਗਦਾ, ਉਹਦੀਆਂ ਲੱਕੜਾਂ ਤੇ ਟੈਕਸ ਲੱਗਦਾ। ਜਦੋਂ ਉਹਦਾ ਭੋਗ ਪੈਂਦਾ, ਉਹਦਾ ਟੈਕਸ ਉਦੋਂ ਵੀ ਲੱਗਦਾ। ਤੇ ਜਦੋਂ ਉਹਦੀਆਂ ਅਰਥੀਆਂ ਪਾਣੀ 'ਚ ਕਿਤੇ ਵੀ, ਜਿਹਨੂੰ ਕਹਿੰਦੇ ਆਪਾਂ ਤਾਰਨ ਜਾਂਦੇ ਆ, ਕਿ ਚਾਹੇ ਉਹ ਕੋਈ ਹਰਿਦੁਆਰ ਲੈ ਗਿਆ, ਚਾਹੇ ਕੋਈ ਕਿਤੇ ਲੈ ਗਿਆ, ਉਦੋਂ ਮਰਿਆ ਪਿਆ ਬੰਦਾ ਵੀ ਟੈਕਸ ਦਿੰਦਾ। ਤੈਨੂੰ ਗੱਡੀਆਂ 40 ਕਰੋੜ ਦੀਆਂ ਭਗਵੰਤ ਮਾਨਾ ਉਹਨਾਂ ਨੇ ਲੈ ਕੇ ਦੇਣੀਆਂ। ਕਿਰਪਾ ਕਰਕੇ 40 ਕਰੋੜ ਦੀਆਂ ਗੱਡੀਆਂ ਨਾ ਲੈ, ਕੋਈ 4-5 ਕਰੋੜ ਦੀਆਂ ਗੱਡੀਆਂ ਲੈ ਲਾ। ਜਿੱਥੇ ਤੂੰ ਸਾਡਾ ਨੁਕਸਾਨ ਤਾਂ ਕਰੀ, ਉਹਨਾਂ ਕੋਈ ਮਾੜਾ ਮੋਟਾ ਫਾਇਦਾ ਹੀ ਕਰ ਦੇ। ਇੰਨੀ ਕੁ ਬੇਨਤੀ ਆ ਕਿ ਪੰਜਾਬ ਦੇ ਲੋਕ ਪਹਿਲਾਂ ਹੀ ਬੜੇ ਦੁਖੀ ਆ। ਹਸਪੀਟਲਾਂ ਦੇ ਵਿੱਚ ਇਹ 40 ਕਰੋੜ ਰੁਪਈਆ ਲੈ ਕੇ ਘੁੰਮ ਲਿਆ ਨਾ, ਤਾਂ ਲਗਭਗ 300 ਬੰਦੇ ਦੀ ਜਾਨ ਬਚ ਜਾਣੀ ਆ ਤੇ ਉਹਨਾਂ ਦੇ ਘਰ ਦੇ ਜੀਆਂ ਦੀਆਂ ਤੈਨੂੰ ਸੀਸਾਂ ਲੱਗਣਗੀਆਂ। ਜੇਕਰ ਇਹੀ 40 ਕਰੋੜ ਰੁਪਈਆ ਤੂੰ ਜਦੋਂ ਇਹ ਵੇਖ ਲਿਆ ਵੀ ਭਾਈ ਪੰਜਾਬ ਦੇ ਵਿੱਚ ਇਹੋ ਜਿਹੇ ਲੋਕ ਆ ਜਿਨ੍ਹਾਂ ਦੀਆਂ ਛੱਤਾਂ ਚੋਂਦੀਆਂ, ਜਿਨ੍ਹਾਂ ਦੇ ਘਰ ਡਿੱਗੇ ਹੋਏ ਆ, ਤੇ ਉਹਨਾਂ ਲੋਕਾਂ ਦੇ ਘਰ ਪਵਾਉਣ ਤੇ ਆ ਗਿਆ, ਤੈਨੂੰ ਸੀਸਾਂ ਮਿਲ ਜਾਣੀਆਂ। ਜੇਕਰ ਉਹੀ 40 ਕਰੋੜ ਰੁਪਈਆ ਤੂੰ ਜਾ ਕੇ ਉਹਨਾਂ ਲੋਕਾਂ ਦੇ ਕੋਲ ਜਾਂਦਾ ਰਿਹਾ ਜਿਨ੍ਹਾਂ ਕੋਲ ਚਾਰ ਚਾਰ ਪੀੜ੍ਹੀਆਂ ਹੋ ਗਈਆਂ, ਆਪਦਾ ਥਾਂ ਤੱਕ ਨਹੀਂ, ਕਿਉਂਕਿ ਇਹਨਾਂ ਮਹਿੰਗਾਈ ਦੇ ਵਿੱਚ ਰੋਟੀ ਖਾਣੀ ਔਖੀ ਆ ਬਾਈ ਜੀ। ਬਾਕੀ ਹੋਰ ਕੰਮ ਤਾਂ ਬਹੁਤ ਦੂਰ ਦੇ ਆ। ਗਰੀਬ ਲੋਕ ਇਹੋ ਜਿਹੇ ਆ ਜਿਹੜੇ ਕੱਪੜਿਆਂ ਨੂੰ ਤੋਪੇ ਲਾ ਲਾ ਜੀ ਜਾਂਦੇ ਆ, ਤੇ ਤੈਨੂੰ 40-40 ਕਰੋੜ ਦੀਆਂ ਗੱਡੀਆਂ ਹੀ ਚਾਹੀਦੀਆਂ। ਗੱਡੀਆਂ ਲੈ ਲਾ ਭਰਾਵਾ, ਤੇਰਾ ਨਹੀਂ ਸਰਦਾ। ਤਗੜਾ ਬੰਦਾ, ਤਗੜੇ ਘਰੇ ਤੂੰ ਜਨਮ ਲਿਆ ਸੀ, ਬਾਪੂ ਤੇਰਾ ਅੰਬਾਨੀਆਂ ਦਾ ਰਿਸ਼ਤੇਦਾਰ ਸੀ, ਤੁਹਾਡੀ ਜਿਹੜੇ ਨਾਨਕੇ ਸੀਗੇ ਉਹ ਵੀ ਗਾਂਹ ਅੰਬਾਨੀਆਂ ਦੇ ਨਾਲ ਉਤਲੇ ਦੇ ਉਤਲੇ ਪੁਤਲੇ ਸੀਗੇ। ਤੁਹਾਡੇ ਪਹਿਲਾਂ ਹੀ ਤਗੜੇ ਬਿਜ਼ਨਸ ਚੱਲਦੇ ਸੀ, ਮਾੜੀਆਂ ਗੱਡੀਆਂ 'ਚ ਤੁਸੀਂ ਰਹਿ ਨਹੀਂ ਸਕਦੇ। ਤੁਸੀਂ ਐਂ ਕਰੋ, ਸਾਡੀ ਖਾਤਰ, ਪੰਜਾਬ ਦੀ ਲੋਕਾਂ ਖਾਤਰ, ਮੈਂ ਤਾਂ ਨਿਊਜ਼ ਵੇਖ ਕੇ ਹਟਿਆ ਸੀ, ਤੁਹਾਨੂੰ ਵੀ ਪੰਜਾਬ ਦੇ ਲੋਕੋ ਖਬਰ ਸੁਣਾ ਦਿੰਨਾ, ਕਿਤੇ ਕਹੋ ਝੂਠੀ ਆ। ਆ ਲਓ।
ਮੁੱਖ ਮੰਤਰੀ ਭਗਵੰਤ ਮਾਨ ਦੇ ਕਾਫਲੇ ਲਈ 40 ਕਰੋੜ ਦੀਆਂ ਗੱਡੀਆਂ ਖਰੀਦਣ ਜਾ ਰਹੀ ਹੈ ਪੰਜਾਬ।
ਇਹ ਜਿਹੜੀ 40 ਕਰੋੜ ਦੀਆਂ ਗੱਡੀਆਂ, ਭਾਈ ਸਾਹਿਬ, ਤੁਸੀਂ 4 ਕਰੋੜ ਦੀਆਂ ਲੈ ਲਓ, ਇੰਨੀ ਕੁ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਖਾ ਨੰਗਾ ਪੰਜਾਬ ਦੇ ਲੋਕੋ ਭਗਵੰਤ ਮਾਨ ਨੂੰ ਤਾਂ ਕਿਹਾ ਸੀ, ਹਰ ਮੁੱਖ ਮੰਤਰੀ ਓਨਾ ਚਿਰ ਭੁੱਖਾ ਨੰਗਾ ਰਹੂਗਾ ਜਿੰਨਾ ਚਿਰ ਪੰਜਾਬ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਰਹੂਗਾ। ਓਨਾ ਚਿਰ ਹਰ ਇੱਕ ਮੁੱਖ ਮੰਤਰੀ ਪੰਜਾਬ ਦਾ ਭੁੱਖਾ ਨੰਗਾ ਹੋਊਗਾ, ਕਿਉਂਕਿ ਉਹਨੂੰ ਸਰਕਾਰ, ਜਿਹੜੀ ਕੇਂਦਰ ਸਰਕਾਰ ਆ, ਉਹਦੇ ਤਲਵੇ ਚੱਟਣੇ ਪੈਣੇ ਆ। ਤਲਵੇ ਚੱਟੂਗਾ ਵੀ ਹਾਂਜੀ, ਸਾਨੂੰ ਲੋਨ ਦਿਓ ਜੀ, ਸਾਨੂੰ ਕਰਜ਼ਾ ਦਿਓ ਜੀ, ਸਾਨੂੰ ਆਹ ਦਿਓ ਜੀ, ਸਾਨੂੰ ਆਹ ਦਿਓ ਜੀ। ਤੇ ਉਸ ਟਾਈਮ ਤੋਂ ਬਾਅਦ ਜੇਕਰ ਪੰਜਾਬ ਤੇ ਕਰਜ਼ਾ ਨਹੀਂ ਹੋਊਗਾ, ਉਸ ਤੋਂ ਬਾਅਦ ਸਾਡਾ ਮੁੱਖ ਮੰਤਰੀ ਰਾਜਾ ਹੋਊਗਾ।
ਇਸ ਟਾਈਮ ਪੰਜਾਬ ਦਾ ਮੁੱਖ ਮੰਤਰੀ ਭੁੱਖਾ ਨੰਗਾ ਹੀ ਆ, ਕਿਉਂਕਿ ਪੰਜਾਬ ਦੇ ਸਿਰ ਤੇ ਕਰਜ਼ਾ ਤੇ ਚੜਾਈ ਕੌਣ ਜਾਂਦਾ? ਪੰਜਾਬ ਦੇ ਮੰਤਰੀ।